The Sahota Show is sponsored by Bharat Jeweler, Fiber Tech ਅਤੇ ਆਪਣਾ ਮੋਟਰਸ।
5 ਫਰਵਰੀ 2026, ਦਿਨ ਵੀਰਵਾਰ, ਨਾਨਕਸ਼ਾਹੀ ਸੰਮਤ 557, ਮਾਘ ਮਹੀਨੇ ਦੀ 23 ਤਰੀਕ ਹੈ ਜੀ। ਸੈਮਿਆਮੂ, ਕੈਟਜ਼ੀ ਅਤੇ ਕੁਆਂਟਲਨ ਮੂਲ ਨਿਵਾਸੀ ਕਬੀਲਿਆਂ ਦੀ ਧਰਤੀ ਸਰੀ ਸ਼ਹਿਰ ਤੋਂ ਪ੍ਰੋਗਰਾਮ ਦਾ ਸਹੋਤਾ ਸ਼ੋਅ ਲੈ ਕੇ ਇੱਕ ਵਾਰ ਫਿਰ ਤੁਹਾਡੀ ਸੇਵਾ 'ਚ ਹਾਜ਼ਰ ਹਾਂ। ਪ੍ਰੋਗਰਾਮ ਨਾਲ ਜੁੜ ਚੁੱਕੇ ਸਾਰੇ ਸਤਿਕਾਰਯੋਗ ਦਰਸ਼ਕਾਂ ਨੂੰ ਪਿਆਰ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ। ਆਪ ਸਭ ਦਾ ਨਿੱਘਾ ਸਵਾਗਤ ਹੈ ਜੀ। ਹਮੇਸ਼ਾ ਦੀ ਤਰ੍ਹਾਂ ਸਾਡੀ ਤੁਹਾਡੀ ਸਾਂਝ ਪਾਉਂਦੇ ਆ ਭਰਤ ਜਿਊਲਰਜ਼ ਅਤੇ ਨਾਲ ਦੀ ਨਾਲ ਫਾਈਬਰ ਟੈਕ ਡਿਸਟ੍ਰੀਬਿਊਟਰਸ। ਅੱਜ ਦੇ ਪ੍ਰੋਗਰਾਮ ਦੇ ਵਿੱਚ ਗੱਲਬਾਤ ਹੋਣੀ ਆ ਟਰਾਂਟੋ ਪੁਲਿਸ ਦੇ ਉਹਨਾਂ ਅਧਿਕਾਰੀਆਂ ਦੀ, ਜਿਨ੍ਹਾਂ ਦੇ ਉੱਤੇ ਗਲਤ ਕੰਮਾਂ ਦੇ ਵਿੱਚ ਰਲੇ ਹੋਣ ਦੇ ਦੋਸ਼ ਲੱਗੇ ਆ, ਅਪਰਾਧੀਆਂ ਨੂੰ ਜਾਣਕਾਰੀ ਦੇਣ ਦੇ ਦੋਸ਼ ਲੱਗੇ ਆ। ਇਸ ਮਾਮਲੇ ਵਿੱਚ ਟਰਾਂਟੋ ਪੁਲਿਸ ਦਾ ਕੀ ਕਹਿਣਾ, ਉਹ ਵੀ ਤੁਹਾਨੂੰ ਦੱਸਾਂਗੇ। ਤੇ ਐਬਸਫੋਰਡ ਦੇ Punjabi ਦੀ ਗੱਲ ਕਰਾਂਗੇ, ਜਿਹਦੇ ਚਾਰਜ ਸੈਕੰਡ ਡਿਗਰੀ ਤੋਂ ਵਧਾ ਕੇ ਫਸਟ ਡਿਗਰੀ ਕਰ ਦਿੱਤੇ ਗਏ ਆ। ਇਲੈਕਟ੍ਰਿਕ ਗੱਡੀਆਂ Canada ਦੇ ਵਿੱਚ ਫਿਰ ਰਿਬੇਟ ਹਾਸਲ ਕਰ ਸਕਣਗੀਆਂ, ਕਿਹਨੂੰ ਕਿੰਨੀ ਮਿਲਣਗੀ, ਇਹਦੇ ਬਾਰੇ ਵੀ ਆਪਾਂ ਗੱਲਬਾਤ ਕਰਾਂਗੇ। ਵੈਨਕੂਵਰ ਦੇ ਵਿੱਚ ਐਤਕੀਂ ਦਾ ਸਿਆਲ ਸਨੋਅ ਤੋਂ ਬਿਨਾਂ ਹੀ ਲੰਘ ਚੱਲਾ ਆ ਤੇ ਇਹਦੇ ਕੀ ਅਰਥ ਨੇ, ਇਹਦੇ ਬਾਰੇ ਚਰਚਾ ਕਰਾਂਗੇ। ਅਖੀਰ 'ਚ ਗੱਲਬਾਤ ਕਰਾਂਗੇ ਅਮਰੀਕਾ ਅਤੇ ਰੂਸ ਦੀ, ਜਿਨ੍ਹਾਂ ਦੀ ਆਪਸ ਵਿੱਚ ਹੋਈ ਪਰਮਾਣੂ ਸੰਧੀ ਮੁੱਕ ਚੁੱਕੀ ਆ। ਪੂਰਾ ਪ੍ਰੋਗਰਾਮ ਲੈ ਕੇ ਹੁਣੇ ਤੁਹਾਡੀ ਸੇਵਾ 'ਚ ਵਾਪਸ ਆਉਂਦੇ ਹਾਂ ਜੀ।
ਸਦੀਆਂ ਦੀ ਪਰੰਪਰਾ, ਦਾਦੀ ਤੋਂ ਮਾਂ ਤੱਕ ਤੇ ਮਾਂ ਤੋਂ ਮੇਰੇ ਤੱਕ, ਹਰ ਰਿਵਾਇਤ ਦਾ ਸੱਚਾ ਸਾਥੀ ਜੋ ਤੁਹਾਡੀ ਸਾਦਗੀ ਨੂੰ ਹੋਰ ਵੀ ਨਿਖਾਰੇ। ਭਰਤ ਜੁਐਲਰਸ, ਪਤਾ ਨੋਟ ਕਰੋ, 8120 128 ਸਟਰੀਟ, ਪਾਇਲ ਬਿਜ਼ਨਸ ਸੈਂਟਰ, ਸਰੀ ਵਿੱਚ। ਕਾਲ 604 593 1111, 604 593 1111।
ਸਰੀ ਅਤੇ ਕੈਲਗਰੀ ਦੀ ਕਾਮਯਾਬੀ ਤੋਂ ਬਾਅਦ ਹੁਣ ਅਸੀਂ ਆਪਣੀ ਤੀਜੀ ਲੋਕੇਸ਼ਨ ਐਡਮਿੰਟਨ ਦੇ ਵਿੱਚ ਵੀ ਖੋਲ੍ਹ ਲਈ ਹੈ।
The Sahota show 'ਚ ਇੱਕ ਵਾਰ ਫਿਰ ਆਪ ਸਭ ਦਾ ਨਿੱਘਾ ਸਵਾਗਤ ਹੈ ਜੀ। ਪ੍ਰੋਗਰਾਮ ਦੀ ਸ਼ੁਰੂਆਤ ਕਰਦੇ ਹਾਂ Canada ਤੋਂ। Canada ਦੇ ਵਿੱਚ ਅੱਜ ਇੱਕ ਬਹੁਤ ਵੱਡੀ ਖਬਰ ਟਰਾਂਟੋ ਤੋਂ ਆ ਰਹੀ ਹੈ, ਜਿੱਥੇ ਇਹ ਪਤਾ ਲੱਗਾ ਕਿ ਟਰਾਂਟੋ ਪੁਲਿਸ ਦੇ 7 ਮੌਜੂਦਾ ਅਧਿਕਾਰੀ ਅਤੇ ਇੱਕ ਸਾਬਕਾ ਕਰਮਚਾਰੀ ਜਿਹੜਾ ਉਹਨਾਂ ਦਾ, ਉਹ ਗਲਤ ਕਾਰਵਾਈਆਂ ਦੇ ਵਿੱਚ ਸ਼ਾਮਲ ਹੋਏ ਆ। ਖੁਦ ਯਾਰਕ ਰੀਜਨਲ ਪੁਲਿਸ ਨੇ ਇਹ ਖੁਲਾਸੇ ਕੀਤੇ ਆ, ਦੋਸ਼ ਲਾਏ ਆ ਕਿ ਇਹ ਅਪਰਾਧੀ ਗਰੋਹਾਂ ਦੇ ਨਾਲ ਮਿਲ ਕੇ ਚੱਲ ਰਹੇ ਸੀ। ਸੋ ਜਿਹੜੀ ਗੱਲ ਚੱਲਦੀ ਹੁੰਦੀ ਹੈ ਵੀ ਸੱਪ ਪਾਥੀਆਂ ਵਾਲੀ ਗਹੀੜੇ 'ਚੋਂ ਲੱਭਦੇ ਰਹੇ, ਪਰ ਨਿਕਲ ਆਇਆ ਰੋਟੀਆਂ ਵਾਲੇ ਛਾਬੇ ਦੇ ਵਿੱਚੋਂ। ਸੋ ਉਹ ਗੱਲ ਹੋਈ ਆ, ਲੱਭਦੇ ਅਪਰਾਧੀਆਂ ਨੂੰ ਰਹੇ ਤੇ ਗੱਲ ਵਿੱਚੋਂ ਪੁਲਿਸ ਦੀ ਨਿਕਲ ਆਈ ਆ। ਯਾਰਕ ਰੀਜਨਲ ਪੁਲਿਸ ਮੁਤਾਬਕ ਟਰਾਂਟੋ ਪੁਲਿਸ ਦੇ 7 ਅਧਿਕਾਰੀ ਅਤੇ ਇੱਕ ਸਾਬਕਾ ਅਧਿਕਾਰੀ ਦੇ ਉੱਤੇ ਪੁਲਿਸ ਦੀ ਖੁਫੀਆ ਜਾਣਕਾਰੀ ਅਪਰਾਧੀਆਂ ਨੂੰ ਦੇਣ ਅਤੇ ਇੱਕ ਜੇਲ੍ਹ ਅਧਿਕਾਰੀ ਨੂੰ ਮਰਵਾਉਣ ਦੀ ਕੋਸ਼ਿਸ਼ ਕਰਨ ਦੇ ਦੋਸ਼ ਲੱਗੇ ਆ। ਜਾਂਚ ਦੇ ਦੌਰਾਨ ਇੱਕ ਅਜਿਹਾ ਵਿਅਕਤੀ ਵੀ ਗ੍ਰਿਫਤਾਰ ਕੀਤਾ ਗਿਆ ਹਥਿਆਰ ਸਮੇਤ, ਜਿਹਦਾ ਹਥਿਆਰ ਅੰਟਾਰੀਓ ਦੇ ਵਿੱਚ ਘੱਟੋ ਘੱਟ 8 ਗੋਲੀਬਾਰੀ ਦੀਆਂ ਵਾਰਦਾਤਾਂ ਦੇ ਵਿੱਚ ਸ਼ਾਮਲ ਸਮਝਿਆ ਜਾਂਦਾ। ਸੋ ਖਬਰ ਦਾ ਵਿਸਥਾਰ ਦਿੰਦਿਆਂ ਅੱਜ ਪ੍ਰੈਸ ਕਾਨਫਰੰਸ ਕਰਦਿਆਂ ਯਾਰਕ ਰੀਜਨਲ ਪੁਲਿਸ ਦੇ ਮੁਖੀ ਨੇ ਦੱਸਿਆ ਕਿ ਇਹ ਜਿਹੜੇ ਦੋਸ਼ ਇਹਨਾਂ ਅਧਿਕਾਰੀਆਂ 'ਤੇ ਲੱਗੇ ਆ, ਇਹਨਾਂ ਦੇ ਵਿੱਚ ਕਤਲ ਦੀ ਸਾਜ਼ਿਸ਼, ਗੋਲੀਆਂ ਚਲਾਉਣ, ਜ਼ਬਰਦਸਤੀ ਵਸੂਲੀ ਅਤੇ ਨਸ਼ਾ ਤਸਕਰੀ ਵਰਗੇ ਗੰਭੀਰ ਅਪਰਾਧ ਇਹਨਾਂ ਵਿੱਚ ਸ਼ਾਮਲ ਆ। ਸੋ ਜਿਹੜੇ ਯਾਰਕ ਰੀਜਨਲ ਪੁਲਿਸ ਦੇ ਚੀਫ ਨੇ ਜਿਮ ਮੈਕਵੀਨ, ਉਹ ਕਹਿੰਦੇ 7 ਮਹੀਨੇ ਜਾਂਚ ਚੱਲਦੀ ਰਹੀ ਆ ਤੇ ਸਾਨੂੰ ਪਤਾ ਲੱਗਾ ਸੀਗਾ ਕਿ ਕੁਝ ਪੁਲਿਸ ਅਧਿਕਾਰੀਆਂ ਨੇ ਪੁਲਿਸ ਦੀ ਖੁਫੀਆ ਜਾਣਕਾਰੀ ਜਿਹੜੀ ਆ ਉਹ ਅਪਰਾਧੀਆਂ ਤੱਕ ਪਹੁੰਚਾਈ ਆ। ਅੱਜ ਕੱਲ੍ਹ ਸਾਰਾ ਕੁਝ ਡਿਜੀਟਲ ਆ, ਕਿਹੜੇ ਬੰਦੇ ਨੇ ਕਿਹੜੀ ਫਾਈਲ ਖੋਲ੍ਹੀ ਆ, ਕਿਹੜੇ ਕੰਪਿਊਟਰ 'ਤੇ ਜਾ ਕੇ ਕੀ ਚੀਜ਼ ਲੱਭੀ ਆ, ਉਹ ਸਾਰੇ ਕੁਝ ਡਿਜੀਟਲ ਫੁੱਟਪ੍ਰਿੰਟ ਲੱਭ ਜਾਂਦੇ ਆ। ਉਹਦੇ ਆਧਾਰ ਦੇ ਉੱਤੇ ਪਤਾ ਲੱਗ ਗਿਆ ਕਿ ਪੁਲਿਸ ਦੇ ਅਧਿਕਾਰੀ ਹੀ ਅਪਰਾਧੀਆਂ ਤੱਕ ਗੁਪਤ ਜਾਣਕਾਰੀ ਪਹੁੰਚਾ ਰਹੇ ਆ ਤੇ ਇਸ ਦੀ ਮਦਦ ਦੇ ਨਾਲ ਹੀ ਪੀੜਤਾਂ ਦੇ ਉੱਤੇ ਗੋਲੀਬਾਰੀ ਕੀਤੀ ਗਈ ਆ, ਉਹਨਾਂ ਨੂੰ ਧਮਕੀਆਂ ਦਿੱਤੀਆਂ ਗਈਆਂ ਤੇ ਹੋਰ ਹਿੰਸਕ ਅਪਰਾਧ ਕੀਤੇ ਗਏ ਆ। ਸੋ ਇਹ ਜਾਂਚ ਪਿਛਲੇ ਸਾਲ ਜੂਨ ਦੇ ਵਿੱਚ ਸ਼ੁਰੂ ਹੋਈ ਸੀਗੀ, ਜਦੋਂ ਅੰਟਾਰੀਓ ਦੀ ਇੱਕ ਜੇਲ੍ਹ ਦੇ ਵਿੱਚ ਕੰਮ ਕਰ ਰਹੇ ਕਰੈਕਸ਼ਨਲ ਆਫੀਸਰ ਨੂੰ ਮਾਰਨ ਦੀ ਸਾਜ਼ਿਸ਼ ਬਣਾਈ ਗਈ ਸੀਗੀ। ਸੋ 36 ਘੰਟਿਆਂ ਦੇ ਅੰਦਰ ਅੰਦਰ ਉਹਦੇ ਘਰ ਦੇ ਉੱਤੇ ਕਈ ਹਮਲੇ ਹੋਏ, ਕਈ ਬੰਦੇ ਗਏ ਤੇ ਉਸ ਤੋਂ ਬਾਅਦ ਪੁਲਿਸ ਨੇ ਜਾ ਕੇ ਮੌਕੇ ਤੋਂ ਕੁਝ ਗ੍ਰਿਫਤਾਰੀਆਂ ਕੀਤੀਆਂ। ਉਹਦਾ ਬਚਾਅ ਇਸ ਤਰੀਕੇ ਹੋ ਗਿਆ ਕਿ 3 ਸ਼ੱਕੀ ਜਿਹੜੇ ਆ ਮੌਕੇ ਤੋਂ ਗ੍ਰਿਫਤਾਰ ਕਰ ਲਏ ਗਏ ਤੇ ਉਹਨਾਂ ਦੇ ਕੋਲੋਂ ਹਥਿਆਰ ਵੀ ਬਰਾਮਦ ਹੋ ਗਿਆ ਤੇ ਬਾਅਦ ਵਿੱਚ ਇਨਵੈਸਟੀਗੇਸ਼ਨ ਦੇ ਵਿੱਚ ਸਾਰਾ ਹੀ ਹੀਜ ਪਿਆਜ ਨੰਗਾ ਹੋ ਗਿਆ। ਸੋ ਇਹਦੇ ਵਿੱਚ ਸਾਹਮਣੇ ਆਇਆ ਕਿ ਟਰਾਂਟੋ ਪੁਲਿਸ ਦਾ ਕਾਂਸਟੇਬਲ ਟਿਮੋਥੀ ਬਰਨਹਾਰਟ ਜਿਹੜਾ ਆ, ਉਹ ਪੀੜਤ ਜੇਲ੍ਹ ਅਧਿਕਾਰੀਆਂ ਦੇ ਨਾਲ ਸੰਬੰਧਿਤ ਗੁਪਤ ਜਾਣਕਾਰੀ ਜਿਹੜੀ ਉਹਦੇ ਨਾਲ ਸੰਬੰਧਿਤ ਸੀ, ਪੀੜਤ ਜੇਲ੍ਹ ਅਧਿਕਾਰੀ ਦੇ ਨਾਲ ਸੰਬੰਧਿਤ, ਉਹ ਗੈਰ ਕਾਨੂੰਨੀ ਤਰੀਕੇ ਦੇ ਨਾਲ ਪ੍ਰਾਪਤ ਕਰ ਰਿਹਾ ਸੀਗਾ। ਮਤਲਬ ਕਿ ਟਿਮੋਥੀ ਬਰਨਹਾਰਟ ਜਿਹੜਾ ਸੀ, ਉਹਨੇ ਫਾਈਲਾਂ ਚੈੱਕ ਕੀਤੀਆਂ, ਉਹਦੇ ਵਿੱਚੋਂ ਜਾਣਕਾਰੀ ਜਿਹੜੀ ਗੁਪਤ ਆ ਉਹ ਕੱਢੀ ਆ ਤੇ ਉਸ ਤੋਂ ਬਾਅਦ ਦੇ ਵਿੱਚ ਉਹ ਗਾਹਾਂ ਅਪਰਾਧੀਆਂ ਤੱਕ ਦਿੱਤੀ ਆ।
ਸੋ ਇਹ ਵੀ ਦੱਸਿਆ ਗਿਆ ਕਿ ਉਹਦੀ ਜਾਣਕਾਰੀ ਦੇ ਆਧਾਰ ਦੇ ਉੱਤੇ ਜਿਹੜੇ ਗਾਹਾਂ ਫਿਰ ਅਪਰਾਧੀ ਗਰੋਹ ਸੀਗੇ, ਹੋਰ ਬੰਦੇ ਭਰਤੀ ਕਰ ਰਹੇ ਸੀਗੇ ਤਾਂ ਕਿ ਉਹ ਹੋਰ ਪੀੜਤਾਂ ਨੂੰ ਨਿਸ਼ਾਨਾ ਬਣਾ ਸਕਣ। ਸੋ ਗ੍ਰੇਟਰ ਟੋਰਾਂਟੋ ਏਰੀਆ, ਜਿਹਨੂੰ ਆਪਾਂ GTA ਵੀ ਕਹਿ ਦਿੰਦੇ ਹਾਂ, ਇਹਦੇ ਵਿੱਚ ਪੁਲਿਸ ਕਰਮਚਾਰੀਆਂ ਤੋਂ ਇਲਾਵਾ 19 ਜਣੇ ਹੋਰ ਇਸ ਮਾਮਲੇ ਵਿੱਚ ਚਾਰਜ ਕੀਤੇ ਗਏ ਆ। ਉਹਨਾਂ ਦੇ ਨਾਂ ਆਉਣ ਵਾਲੇ ਸਮੇਂ ਦੇ ਵਿੱਚ ਦੱਸੇ ਜਾਣਗੇ। ਉਹਨਾਂ ਦੇ ਉੱਤੇ ਵੀ ਇਹਨਾਂ ਹੀ ਸੰਬੰਧਿਤ ਕੇਸਾਂ ਦੇ ਦੋਸ਼ ਲਾਏ ਗਏ ਆ, ਕਤਲ ਦੀ ਸਾਜ਼ਿਸ਼, ਕਤਲ ਦੀ ਕੋਸ਼ਿਸ਼ ਤੇ ਨਸ਼ਾ ਤਸਕਰੀ ਦੇ ਨਾਲ ਸੰਬੰਧਿਤ ਮਾਮਲੇ। ਟੋਰਾਂਟੋ ਦਾ ਰਹਿਣ ਵਾਲਾ 43 ਸਾਲਾਂ ਦਾ ਬਰਾਇਨ ਡੀ ਕੋਸਟਾ ਸਾਰਾ ਮੁੱਖ ਸੂਤਰਧਾਰ ਦੱਸਿਆ ਜਾ ਰਿਹਾ, ਮੁੱਖ ਸਰਗਨਾ ਦੱਸਿਆ ਜਾ ਰਿਹਾ। ਉਹਦੇ ਉੱਤੇ ਕੁੱਲ 16 ਦੋਸ਼ ਪੁਲਿਸ ਨੇ ਲਾਏ ਆ। ਸੋ ਜਿਹੜੇ ਗ੍ਰਿਫਤਾਰ ਕੀਤੇ ਗਏ ਪੁਲਿਸ ਅਧਿਕਾਰੀ ਨੇ, ਉਹਨਾਂ ਵਿੱਚ ਕਾਂਸਟੇਬਲ ਟਿਮਥੀ ਬਾਰਨਹਾਰਟ ਉਮਰ 56 ਸਾਲ, ਸਾਰਜੈਂਟ ਰਾਬਰਟ ਬਲੈਕ ਉਮਰ 42 ਸਾਲ, ਕਾਂਸਟੇਬਲ ਜੌਨ ਮੈਡਲੀ ਜੂਨੀਅਰ ਉਮਰ 29 ਸਾਲ, ਜਿਹਦੀ ਤਸਵੀਰ ਤੁਸੀਂ ਪਿਛਲੇ ਹੱਥ ਦੇਖ ਰਹੇ ਹੋ, ਜਿਹੜਾ ਕਲੀਨ ਸ਼ੇਵ ਆ, ਤੇ ਸਾਰਜੈਂਟ ਕਾਰਲ ਗ੍ਰੈਲਟ ਉਮਰ 49 ਸਾਲ, ਕਾਂਸਟੇਬਲ ਸੌਰਵਜੀਤ ਬੇਦੀ ਉਮਰ 38 ਸਾਲ, ਕਾਂਸਟੇਬਲ ਡੈਰਕ ਮਕਰਮਿਕ ਉਮਰ 57 ਸਾਲ, ਕਾਂਸਟੇਬਲ ਐਲੀਅਸ ਮੁਵਾਦ ਉਮਰ 24 ਸਾਲ ਅਤੇ retired constable John Medley senior, ਜਿਹਦੀ ਫੋਟੋ ਤੁਸੀਂ ਖੱਬੇ ਹੱਥ ਦਾੜ੍ਹੀ ਨਾਲ ਦੇਖ ਰਹੇ ਆ, ਇਹਦੀ ਉਮਰ 55 ਸਾਲ ਦੱਸੀ ਜਾ ਰਹੀ ਆ। ਕਮਾਲ ਦੀ ਗੱਲ ਇਹ ਹੈ ਕਿ ਜੌਨ ਮੈਡਲੀ ਸੀਨੀਅਰ ਤੇ ਜੌਨ ਮੈਡਲੀ ਜੂਨੀਅਰ ਦੋਵੇਂ ਪਿਓ ਪੁੱਤ ਨੇ। ਇੱਕ ਹਾਲੇ ਵੀ ਸੇਵਾ ਕਰ ਰਿਹਾ ਪੁਲਿਸ ਵਿੱਚ, ਦੂਜਾ ਰਿਟਾਇਰ ਹੋ ਚੁੱਕਾ ਆ ਤੇ ਦੋਹਾਂ ਨੂੰ ਹੀ ਪ੍ਰੋਜੈਕਟ ਸਾਊਥ ਦੇ ਤਹਿਤ ਚਾਰਜ ਕੀਤਾ ਗਿਆ। ਜਿਹੜੇ ਫੜੇ ਗਏ ਪੁਲਿਸ ਅਧਿਕਾਰੀ ਨੇ, ਉਹਨਾਂ ਦੀ ਉਮਰ 24 ਤੋਂ 57 ਸਾਲ ਦੇ ਵਿਚਕਾਰ ਦੱਸੀ ਗਏ ਆ। ਉਹਨਾਂ ਨੂੰ ਸਸਪੈਂਡ ਕਰ ਦਿੱਤਾ ਗਿਆ ਆ ਤੇ ਇਸ ਦੇ ਨਾਲ ਹੀ ਹੋਰ ਵੀ ਜਾਂਚ ਚੱਲ ਰਹੀ ਹੈ ਕਿ ਕਿਤੇ ਇਹਨਾਂ ਦੇ ਨਾਲ ਕੋਈ ਹੋਰ ਮਿਲਿਆ ਨਾ ਹੋਵੇ। ਸੋ ਜਿਹੜਾ ਇਹ ਕਰੈਕਸ਼ਨ ਆਫੀਸਰ ਨੂੰ ਮਾਰਨਾ, ਜੇਲ੍ਹ ਅਧਿਕਾਰੀ ਨੂੰ ਮਾਰਨਾ, ਇਹੋ ਜਿਹੀਆਂ ਗੱਲਾਂ ਆਪਾਂ ਅਕਸਰ ਜਿਹੜੇ ਸਾਊਥ ਅਮਰੀਕਨ ਕੰਟਰੀਜ਼ ਨੇ, ਜਿਵੇਂ ਮੈਕਸੀਕੋ ਆ, ਕੋਲੰਬੀਆ ਆ, ਇੱਧਰ ਉਹਨਾਂ ਦੇ ਵਿੱਚ ਸੁਣਦੇ ਹੁੰਦੇ ਹਾਂ, ਵੈਬ ਸੀਰੀਜ਼ ਦੇ ਵਿੱਚ ਦੇਖਦੇ ਹੁੰਦੇ ਹਾਂ, ਫਿਲਮਾਂ ਦੇ ਵਿੱਚ, ਕਿ ਉੱਥੇ ਅਪਰਾਧਿਕ ਗਰੋਹ ਜਿਹੜੇ ਆ ਪੁਲਿਸ ਨਾਲ, ਜੇਲ੍ਹ ਅਧਿਕਾਰੀਆਂ ਨਾਲ ਕਿਵੇਂ ਮਿਲੇ ਆ ਤੇ ਜਿਹੜਾ ਕੋਈ ਰੋਕਣ ਦੀ ਕੋਸ਼ਿਸ਼ ਕਰਦਾ ਉਹਨੂੰ ਮਾਰ ਦਿੱਤਾ ਜਾਂਦਾ ਜਾਂ ਡਰਾ ਦਿੱਤਾ ਜਾਂਦਾ। ਹੁਣ ਇਸ ਸਾਰੇ ਮਸਲੇ ਦੇ ਵਿੱਚ ਅਹਿਮ ਸਵਾਲ ਇਹ ਵੀ ਆ ਕਿ ਇਹ ਜਿਹੜੇ ਪੁਲਿਸ ਵਾਲੇ ਆ, ਉਹ ਕਿਹੜੇ ਅਪਰਾਧੀ ਲਈ ਜਾਂ ਕਿਹੜੇ ਗੈਂਗ ਲਈ ਕੰਮ ਕਰ ਰਹੇ ਸੀਗੇ, ਉਹਦਾ ਹਜੇ ਵੇਰਵਾ ਨਹੀਂ ਦਿੱਤਾ ਗਿਆ। ਕਿਹਦੇ ਕਹਿਣ ਦੇ ਉੱਤੇ ਉਹ ਪੁਲਿਸ ਅਧਿਕਾਰੀ ਨੂੰ, ਉਸ ਜੇਲ੍ਹ ਅਧਿਕਾਰੀ ਨੂੰ ਮਾਰਨਾ ਚਾਹੁੰਦੇ ਸੀਗੇ, ਕਿਹਦੇ ਕਹਿਣ ਦੇ ਉੱਤੇ ਜਾਣਕਾਰੀ ਜਿਹੜੀ ਆ ਉਹ ਲੀਕ ਕਰ ਰਹੇ ਸੀਗੇ। ਸੋ ਇਹ ਵੀ ਬਾਹਰ ਗੱਲ ਆਉਣ ਵਾਲੀ ਆ। ਸੋ ਜੇਕਰ ਉਸ ਜੇਲ੍ਹ ਅਧਿਕਾਰੀ ਨੂੰ ਮਾਰਨ ਦੀ ਕੋਸ਼ਿਸ਼ ਹੋਈ ਆ, ਇਹਦਾ ਮਤਲਬ ਜੇਲ੍ਹ ਦੇ ਵਿੱਚ ਕੁਝ ਅਜਿਹਾ ਸੀਗਾ ਜਿਹੜਾ ਉਹ ਰੋਕ ਰਿਹਾ ਸੀਗਾ। ਉਹ ਕੌਣ ਲੋਕ ਸੀਗੇ, ਇਹਦੀ ਜਾਣਕਾਰੀ ਲੈਣ ਲਈ ਲੋਕ ਉਤਾਵਲੇ ਹੋਏ ਹੋਏ ਆ। ਬਾਕੀ ਜਿਹੜਾ ਹਥਿਆਰ ਫੜਿਆ ਗਿਆ, ਉਹ ਪੁਲਿਸ ਕਹਿ ਰਹੀ ਆ ਕਿ 8 ਥਾਂ ਚੱਲਿਆ ਉਹ। ਉਹ 8 ਥਾਂ ਕਿਹੜੇ ਕਿਹੜੇ ਆ? ਕੀ ਜਿਹੜੇ Punjabi ਕਾਰੋਬਾਰੀਆਂ ਦੇ ਕੁਝ ਹਮਲੇ ਹੋਏ ਆ, ਉਹਨਾਂ ਦੇ ਵਿੱਚ ਕਿਤੇ ਉਹ ਹਥਿਆਰ ਵਰਤਿਆ ਤਾਂ ਨਹੀਂ ਗਿਆ? ਇਸ ਗੱਲ ਦੀ ਵੀ ਚਰਚਾ ਹੋ ਰਹੀ ਆ। Canada ਦੇ ਜਿਹੜੇ Punjabi ਨੇ ਇਸ ਗੱਲੋਂ ਅੱਜ ਬੜੇ ਸੁਰਖਰੂ ਹੋ ਰਹੇ ਆ ਵੀ ਕਿਤੇ ਸਾਡੇ ਸਿਰੇ ਨਹੀਂ ਸਾਰੀ ਗੱਲ ਪੈ ਗਈ, ਵੀ ਜਿਹੜੇ 8 ਫੜੇ ਗਏ ਉਹਨਾਂ ਵਿੱਚੋਂ ਸਿਰਫ ਇੱਕ ਜਿਹੜਾ ਦੇਖਣ ਨੂੰ ਲੱਗਦਾ Punjabi, ਸੌਰਵਜੀਤ ਬੇਦੀ, ਬਾਕੀ ਮੇਨ ਸਟ੍ਰੀਮ ਕਮਿਊਨਿਟੀ ਦੇ ਵਿੱਚੋਂ ਹੀ ਸਾਰੇ ਜਾਣੇ ਹੈਗੇ ਆ।
ਤੇ ਜਿਹੜੇ 19 ਲੋਕ ਚਾਰਜ ਕੀਤੇ ਗਏ ਆ, ਉਹਨਾਂ ਦੇ ਨਾਂ ਹਾਲੇ ਬਾਹਰ ਆਉਣੇ ਬਾਕੀ ਆ। ਉਹਦੇ ਵਿੱਚ ਵੀ ਦੇਖਣਾ ਪਊਗਾ ਵੀ ਕੌਣ ਕੌਣ ਕੀ ਹੈਗਾ ਆ। ਸੋ ਲੋਕਾਂ ਦੇ ਵਿਸ਼ਵਾਸ ਨੂੰ ਇਸ ਮਾਮਲੇ 'ਚ ਭਾਰੀ ਸੱਟ ਵੱਜੀ ਆ। Canada ਦੇ ਵਿੱਚ ਲੋਕ ਅੱਜ ਇਹੀ ਗੱਲਾਂ ਕਰ ਰਹੇ ਆ ਵੀ ਜੇਕਰ ਪੁਲਿਸ ਵਾਲੇ ਅਪਰਾਧੀਆਂ ਦੇ ਨਾਲ ਰਲ ਗਏ ਆ ਤੇ ਫਿਰ ਆਪਣਾ ਬਚਾਅ ਕੌਣ ਕਰੂਗਾ। ਸੋ ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰਨੀ ਆ ਟਰਾਂਟੋ ਪੁਲਿਸ ਐਸੋਸੀਏਸ਼ਨ ਦੀ। ਉਹਨਾਂ ਨੂੰ ਵੀ ਪਤਾ ਆ, ਟਰਾਂਟੋ ਪੁਲਿਸ ਐਸੋਸੀਏਸ਼ਨ ਨੂੰ, ਹੋਰ ਪੁਲਿਸ ਅਦਾਰਿਆਂ ਨੂੰ, ਸਰਕਾਰਾਂ ਨੂੰ, ਕਿ ਜਿਹੜੀ ਅੱਜ ਦੀ ਕਾਰਵਾਈ ਹੋਈ ਆ, ਇਹਦੇ ਨਾਲ ਲੋਕਾਂ ਦੇ ਪੁਲਿਸ ਪ੍ਰਤੀ ਵਿਸ਼ਵਾਸ ਨੂੰ ਭਾਰੀ ਠੇਸ ਪਹੁੰਚੀ ਆ। ਪਰ ਇਹਦੇ ਵਿੱਚ ਪੋਜ਼ੀਟਿਵ ਗੱਲ ਇਹ ਆ ਕਿ ਯਾਰਕ ਰੀਜਨਲ ਪੁਲਿਸ ਨੇ ਤੇ ਹੋਰ ਉੱਥੋਂ ਦੀਆਂ ਏਜੰਸੀਆਂ ਨੇ ਇਹ ਗੱਲ ਲੁਕੋਈ ਨਹੀਂ ਹੈਗੀ। ਸੋ ਕਈ ਵਾਰੀ ਇਹ ਵੀ ਹੁੰਦਾ ਕਿ ਪੁਲਿਸ ਵਾਲੇ ਆਪਣੀਆਂ ਗੱਲਾਂ ਲੁਕੋ ਜਾਂਦੇ ਆ, ਉਹ ਗੱਲ ਜਿਹੜੀ ਆ ਦੱਬ ਲੈਂਦੇ ਆ, ਪਰ ਕਿਉਂਕਿ ਇਸ ਮਾਮਲੇ ਵਿੱਚ ਇੱਕ ਜੇਲ੍ਹ ਅਧਿਕਾਰੀ ਵੀ ਸ਼ਾਮਲ ਸੀਗਾ ਪੀੜਤਾਂ ਦੇ ਵਿੱਚ, ਇਸ ਕਰਕੇ ਪੁਲਿਸ ਨੂੰ ਗੱਲ ਜਿਹੜੀ ਆ ਕੱਢਣੀ ਪਈ ਆ ਤੇ ਇਹ ਬੰਦੇ ਚਾਰਜ ਕਰਨੇ ਪਏ ਆ। ਸੋ ਹੁਣ ਜਿਹੜੀ ਟਰਾਂਟੋ ਪੁਲਿਸ ਐਸੋਸੀਏਸ਼ਨ ਆ, ਜਿਹੜੀ ਕਿ ਇਹਨਾਂ ਪੁਲਿਸ ਮੁਲਾਜ਼ਮਾਂ ਦੀ ਨੁਮਾਇੰਦਗੀ ਕਰਦੀ ਆ, ਉਹ ਕਹਿੰਦੇ ਵੀ ਅਸੀਂ ਬੜੇ ਸ਼ਰਮਸਾਰ ਆ ਤੇ ਬੜੇ ਹੀ ਅਸੀਂ ਇਸ ਵੇਲੇ ਕਹਿ ਸਕਦੇ ਹਾਂ ਕਿ ਨਮੋਸ਼ੀ ਦੇ ਵਿੱਚ ਆ ਕਿ ਜਿਹੜੇ ਦੋਸ਼ ਲੱਗੇ ਆ ਬੜੇ ਗੰਭੀਰ ਆ ਤੇ ਜੇਕਰ ਇਹ ਸੱਚੇ ਆ ਤੇ ਬੜੀ ਹੀ ਸ਼ਰਮਸਾਰੀ ਵਾਲੀ ਗੱਲ ਆ। ਉਹ ਕਹਿੰਦੇ ਵੀ ਅਸੀਂ ਇਹ ਯਕੀਨੀ ਬਣਾਉਣਾ ਚਾਹੁੰਦੇ ਹਾਂ, ਸਪਸ਼ਟ ਕਰ ਦੇਣਾ ਚਾਹੁੰਦੇ ਹਾਂ ਕਿ ਜਿਹੜੇ ਦੋਸ਼ੀ ਨੇ ਉਹਨਾਂ ਦੇ ਉੱਤੇ ਜਿਹੜਾ ਆ ਉਹ ਪੁਲਿਸ ਦਾ ਪੈਸਾ ਨਾ ਲੱਗੇ। ਹੁੰਦਾ ਕੀ ਹੈ ਕਿ ਪੁਲਿਸ ਦੀਆਂ ਯੂਨੀਅਨਾਂ ਬਣੀਆਂ ਹੋਈਆਂ ਤੇ ਜੇ ਕੋਈ ਕਿਸੇ ਦੀ ਵਿਭਾਗੀ ਜਾਂਚ ਹੁੰਦੀ ਆ ਜਾਂ ਦੋਸ਼ ਲੱਗਦੇ ਆ ਤਾਂ ਉਹਨੂੰ ਕਈ ਵਾਰੀ ਤਨਖਾਹ ਵੀ ਮਿਲਦੀ ਰਹਿੰਦੀ ਆ, ਤਾਂ ਉਹਦੇ ਜਿਹੜਾ ਕੇਸ 'ਤੇ ਪੈਸਾ ਲੱਗਦਾ ਉਹ ਵੀ ਪੁਲਿਸ ਐਸੋਸੀਏਸ਼ਨ ਪੇ ਕਰਦੀ ਆ। ਪਰ ਟਰਾਂਟੋ ਪੁਲਿਸ ਐਸੋਸੀਏਸ਼ਨ ਦਾ ਕਹਿਣਾ ਆ ਕਿ ਅਸੀਂ ਚਾਹੁੰਦੇ ਹਾਂ ਵੀ ਇਹ ਸਸਪੈਂਡ ਵੀ ਬਿਨਾਂ ਤਨਖਾਹ ਤੋਂ ਹੋਣ ਅਤੇ ਨਾਲ ਦੀ ਨਾਲ ਜਿਹੜੀ ਇਹਨਾਂ ਦੀ ਜਾਂਚ ਅਸੀਂ ਖੁਦ ਕਰਾਂਗੇ ਵੀ ਕਿਸੇ ਦਾ ਕੇਸ ਲੜਨ ਵਾਲਾ ਹੈ ਜਾਂ ਨਹੀਂ, ਪਰ ਅਸੀਂ ਚਾਹੁੰਦੇ ਹਾਂ ਵੀ ਗਲਤ ਬੰਦਿਆਂ ਦੇ ਕੇਸ ਨਾ ਲੜੇ ਜਾਣ। ਸੋ ਇਹਨਾਂ ਦੇ ਨਾਲ ਹੀ ਉਹਨਾਂ ਨੇ ਅਪੀਲ ਕੀਤੀ ਹੈ ਕਿ ਇਹ ਜਿਹੜੇ ਬੰਦੇ ਫੜੇ ਗਏ ਆ, ਇਹਨਾਂ ਦੇ ਨਾਲ ਕੁੱਲ ਪ੍ਰਭਾਵ ਇਹ ਗਿਆ ਕਿ ਟਰਾਂਟੋ ਦੀ ਸਾਰੀ ਪੁਲਿਸ ਇਹ ਮਾੜੀ ਆ, ਸਾਰੇ ਪੁਲਿਸ ਅਧਿਕਾਰੀ ਜਿਹੜੇ ਆ ਉਹਨਾਂ ਨੂੰ ਸ਼ੱਕ ਦੀ ਨਿਗਾਹ ਨਾਲ ਦੇਖਿਆ ਜਾਣ ਲੱਗਾ। ਉਹ ਕਹਿੰਦੇ ਇਹੋ ਜਿਹੀ ਗੱਲ ਨਹੀਂ ਆ, ਟਰਾਂਟੋ ਪੁਲਿਸ ਦੇ ਵਿੱਚ ਸੈਂਕੜੇ ਪੁਲਿਸ ਅਧਿਕਾਰੀ ਆ, ਬਹੁਤੇ ਜਿਹੜੇ ਜ਼ਿਆਦੇ ਆ ਉਹ ਇਮਾਨਦਾਰ ਆ, ਬੜੀ ਇਮਾਨਦਾਰੀ ਦੇ ਨਾਲ, ਤਨਦੇਹੀ ਦੇ ਨਾਲ ਆਪਣੀ ਜਾਨ ਜੋਖਮ ਦੇ ਵਿੱਚ ਪਾ ਕੇ ਸ਼ਹਿਰ ਦੀ ਤੇ ਸ਼ਹਿਰ ਵਾਸੀਆਂ ਦੀ ਰੱਖਿਆ ਕਰਦੇ ਆ। ਸੋ ਬਿਨਾਂ ਗੱਲੋਂ ਸ਼ੱਕ ਕਰਨਾ ਜਾਇਜ਼ ਨਹੀਂ ਆ। ਉਹ ਕਹਿੰਦੇ ਅਸੀਂ ਇਹ ਸਮਝਦੇ ਹਾਂ ਕਿ ਅੱਜ ਦੀ ਕਾਰਵਾਈ ਦੇ ਨਾਲ ਪੁਲਿਸ ਦੇ ਪ੍ਰਤੀ ਲੋਕਾਂ ਦਾ ਵਿਸ਼ਵਾਸ ਜਿਹੜਾ ਉਹ ਡਿੱਗ ਗਿਆ ਆ, ਪਰ ਇਹਦਾ ਮਤਲਬ ਇਹ ਨਹੀਂ ਹੈਗਾ ਕਿ ਸਾਰੇ ਪੁਲਸੀਏ ਜਿਹੜੇ ਨੇ ਉਹ ਮਾੜੇ ਆ ਜਾਂ ਸਾਰੇ ਪੁਲਸੀਏ ਜਿਹੜੇ ਨੇ ਉਹ ਭ੍ਰਿਸ਼ਟਾਚਾਰ ਦੇ ਵਿੱਚ ਲਿਪਤ ਆ। ਸੋ ਇਸ ਕਰਕੇ ਉਹ ਕਹਿੰਦੇ ਵੀ ਸੋਚ ਵਿਚਾਰ ਕੇ ਚੱਲਣਾ ਚਾਹੀਦਾ ਜੀ। ਇਸ ਦੇ ਨਾਲ ਹੀ ਆਪਾਂ ਗੱਲਬਾਤ ਲੈ ਕੇ ਆਉਂਦੇ ਹਾਂ ਬ੍ਰਿਟਿਸ਼ ਕੋਲੰਬੀਆ ਦੇ ਵਿੱਚ, BC ਦਾ ਸ਼ਹਿਰ ਐਬਸਫੋਰਡ, ਉੱਥੇ ਪਿਛਲੇ ਮਹੀਨੇ ਇੱਕ ਨੌਜਵਾਨ ਦੇ ਉੱਤੇ ਸੈਕੰਡ ਡਿਗਰੀ ਮਰਡਰ ਦੇ ਚਾਰਜ ਲਾਏ ਗਏ ਸੀਗੇ। 26 ਸਾਲਾਂ ਦੇ ਸੋਨਮਦੀਪ ਸਿੰਘ ਗਿੱਲ ਦੇ ਉੱਤੇ ਦੋਸ਼ ਸੀ ਕਿ ਉਹਦੇ ਹੱਥੋਂ ਐਬਸਫੋਰਡ ਦੇ ਇੱਕ ਹੋਟਲ ਦੇ ਵਿੱਚ 30 ਸਾਲਾਂ ਦੀ ਇੱਕ ਔਰਤ ਦਾ ਕਤਲ ਹੋ ਗਿਆ। ਸੋ ਸੈਕੰਡ ਡਿਗਰੀ ਮਰਡਰ ਦੇ ਚਾਰਜ ਦਾ ਮਤਲਬ ਇਹੀ ਹੁੰਦਾ ਕਿ ਕਤਲ ਜਿਹੜਾ ਜਾਣਬੁੱਝ ਕੇ ਨਹੀਂ ਕੀਤਾ ਗਿਆ, ਕਤਲ ਹੋ ਗਿਆ। ਸੋ ਇਸ ਕਰਕੇ ਜਿਹੜਾ ਸੈਕੰਡ ਡਿਗਰੀ ਮਰਡਰ ਦਾ ਚਾਰਜ ਲਾਇਆ ਜਾਂਦਾ। ਪਰ ਹੁਣ ਪੁਲਿਸ ਨੇ ਇਹ ਚਾਰਜਸ ਜਿਹੜੇ ਨੇ ਵਧਾ ਦਿੱਤੇ ਆ, ਸੈਕੰਡ ਡਿਗਰੀ ਮਰਡਰ ਤੋਂ ਫਸਟ ਡਿਗਰੀ ਮਰਡਰ ਦੇ ਵਿੱਚ ਤਬਦੀਲ ਕਰ ਦਿੱਤੇ ਆ।
ਫਸਟ ਡਿਗਰੀ ਮਰਡਰ ਦਾ ਮਤਲਬ ਇਹ ਹੁੰਦਾ ਕਿ ਜਾਣ ਬੁੱਝ ਕੇ, ਮਿੱਥ ਕੇ, ਯੋਜਨਾ ਬਣਾ ਕੇ ਕਤਲ ਕੀਤਾ ਗਿਆ ਆ। ਸੋ 26 ਸਾਲਾਂ ਦਾ ਸੋਨਦੀਪ ਸਿੰਘ ਗਿੱਲ ਹੁਣ ਫਸਟ ਡਿਗਰੀ ਮਰਡਰ ਦੇ ਚਾਰਜ ਦਾ ਸਾਹਮਣਾ ਕਰੂਗਾ ਤੇ ਜੇਕਰ ਦੋਸ਼ ਸਿੱਧ ਹੋ ਜਾਂਦੇ ਆ ਤਾਂ ਉਹਨੂੰ ਉਮਰ ਭਰ ਲਈ ਕੈਦ ਹੋ ਸਕਦੀ ਆ ਤੇ 25 ਸਾਲ ਬਿਨਾਂ ਪਰੋਲ ਤੋਂ ਗੁਜ਼ਾਰਨੇ ਪੈਣਗੇ। ਉਹਦੀ ਅਗਲੀ ਪੇਸ਼ੀ 3 ਮਾਰਚ ਨੂੰ ਐਬਸਫੋਰਡ ਦੀ ਅਦਾਲਤ ਵਿੱਚ ਰੱਖੀ ਗਈ ਹੈ ਜੀ। ਗੱਲ Canada ਦੇ ਪ੍ਰਧਾਨ ਮੰਤਰੀ ਮਾਰਕ ਕਾਰਨੀ ਹੁਣਾਂ ਦੀ ਕਰੀਏ ਤਾਂ ਉਹਨਾਂ ਨੇ ਇਲੈਕਟ੍ਰਿਕ ਵਾਹਨਾਂ ਦੇ ਬਾਰੇ ਅੱਜ ਇੱਕ ਵੱਡਾ ਐਲਾਨ ਕੀਤਾ ਹੈ। ਟਰੂਡੋ ਸਰਕਾਰ ਨੇ ਨੀਤੀ ਇਹ ਅਪਣਾਈ ਸੀ ਕਿ ਅਗਲੇ 10 ਸਾਲਾਂ ਦੇ ਵਿੱਚ 2030 ਤੱਕ ਤਾਂ ਉਹ ਕਹਿੰਦੇ ਸੀ ਵੀ ਆਪਾਂ ਗੱਡੀਆਂ ਸਾਰੀਆਂ ਇਲੈਕਟ੍ਰਿਕ ਲੈ ਕੇ ਆਉਣੀਆਂ ਆ, ਗੈਸ ਵਾਲੀਆਂ ਗੱਡੀਆਂ ਖਤਮ ਕਰ ਦੇਣੀਆਂ ਆ ਤਾਂ ਕਿ ਦੁਨੀਆ ਨੂੰ ਬਚਾਇਆ ਜਾ ਸਕੇ। ਗ੍ਰੀਨ ਜਿਹੜੀ ਟੈਕਨੋਲੋਜੀ ਆ, ਉਹ ਕਹਿੰਦੇ ਉਹਨੂੰ ਜ਼ਿਆਦਾ ਵਧਾਉਣਾ ਆ। ਪਰ ਹੁਣ ਕਾਰਨੀ ਨੇ ਉਹ ਨੀਤੀ ਜਿਹੜੀ ਆ ਉਹ ਰੱਦ ਕਰ ਦਿੱਤੀ ਆ। ਉਹ ਕਹਿੰਦੇ ਵੀ ਆਪਾਂ ਇਹ ਕਰਾਂਗੇ ਕੋਸ਼ਿਸ਼ ਕਿ ਵੱਧ ਤੋਂ ਵੱਧ ਇਲੈਕਟ੍ਰਿਕ ਗੱਡੀਆਂ ਜਿਹੜੀਆਂ ਆਉਣ ਤੇ ਬਾਕੀ ਜਿਹੜੀਆਂ ਗੈਸ ਵਾਲੀਆਂ ਗੱਡੀਆਂ ਚੱਲ ਰਹੀਆਂ ਆ, ਜਿਹੜੇ ਕਹਿ ਸਕਦੇ ਆ ਕਿ ਮੇਕਰਸ ਨੇ ਬਣਾ ਰਹੇ ਆ, ਉਹਨਾਂ ਨੂੰ ਇਹ ਕਵਾਂਗੇ ਵੀ ਤੁਸੀਂ ਗੱਡੀਆਂ ਇਹੋ ਜਿਹੀਆਂ ਬਣਾਓ ਜਿਹੜੀਆਂ ਧੂੰਆਂ ਘੱਟ ਮਾਰਨ, ਉਹੋ ਜਿਹੀਆਂ ਗੱਡੀਆਂ ਬਣਾਓ ਜਿਹੜੀਆਂ ਗ੍ਰੀਨ ਪ੍ਰੋਜੈਕਟ ਦੇ ਅੰਡਰ ਆ ਜਾਣ ਤੇ ਪਰ ਇਹ ਨਹੀਂ ਵੀ ਆਪਾਂ ਬਣਾਉਣੀਆਂ ਬੰਦ ਕਰ ਦੇਣੀਆਂ। ਸੋ ਨਹੀਂ ਤਾਂ ਪਹਿਲਾਂ ਇਹੀ ਸੀਗਾ ਕਿ ਨਵੀਂ ਗੱਡੀ ਜਿਹੜੀ ਵੀ ਚੱਲੂਗੀ, ਬਣੂਗੀ, ਉਹ ਇਲੈਕਟ੍ਰਿਕ ਬਣੂਗੀ 2030 ਤੋਂ ਬਾਅਦ। ਸੋ ਜਿਹੜਾ ਇਹ ਨਵਾਂ ਉਹਨਾਂ ਨੇ ਸਿਸਟਮ ਲਾਗੂ ਕੀਤਾ, ਉਹਦੇ ਵਿੱਚ ਉਹ ਇਹ ਕਹਿੰਦੇ ਆ ਕਿ ਸਾਡਾ ਗੋਲ ਇਹ ਆ, ਨਿਸ਼ਾਨਾ ਇਹ ਆ ਕਿ 2035 ਤੱਕ 75% ਗੱਡੀਆਂ ਜਿਹੜੀਆਂ Canada 'ਚ ਵਿਕਣ ਉਹ ਇਲੈਕਟ੍ਰਿਕ ਗੱਡੀਆਂ ਹੋਣ ਤੇ 2040 ਤੱਕ Canada ਦੇ ਵਿੱਚ ਵਿਕਣ ਵਾਲੀਆਂ ਕੁੱਲ ਗੱਡੀਆਂ ਦਾ 90% ਹਿੱਸਾ ਜਿਹੜਾ ਉਹ ਇਲੈਕਟ੍ਰਿਕ ਵਹੀਕਲਸ ਦਾ ਹੋਵੇ ਤੇ ਬਾਕੀ ਉਹ ਕਹਿੰਦੇ ਵੀ ਬਾਕੀ ਥੋੜ੍ਹੀਆਂ ਬਹੁਤੀਆਂ ਗੈਸ ਨਾਲ ਚੱਲਣ ਵਾਲੀਆਂ ਵੀ ਵਿਕਦੀਆਂ ਰਹਿਣ ਤੇ ਉਹਨਾਂ ਦੇ ਬਾਰੇ ਕੋਸ਼ਿਸ਼ ਇਹੀ ਹੋਵੇ ਕਿ ਉਹ ਵੀ ਧੂੰਆਂ ਘੱਟ ਮਾਰਨ। ਸੋ ਜਿਹੜੀ ਰਿਬੇਟ ਦੇਣ ਦਾ ਉਹਨਾਂ ਨੇ ਐਲਾਨ ਕੀਤਾ ਕਿ ਇੱਕ ਤਾਂ ਬੈਟਰੀ ਇਲੈਕਟ੍ਰਿਕ ਗੱਡੀਆਂ ਤੇ ਇੱਕ ਫਿਊਲ ਸੈੱਲ ਇਲੈਕਟ੍ਰਿਕ ਗੱਡੀਆਂ। ਸੋ ਉਹ ਜਿਹੜੀਆਂ ਗੱਡੀਆਂ ਨੇ ਜਿਹੜੀਆਂ ਕਿ ਚਾਰਜ ਹੁੰਦੀਆਂ, ਉਹਨਾਂ ਦੇ ਉੱਤੇ $5000 ਤੱਕ ਦੀ ਰਿਬੇਟ ਦਿੱਤੀ ਜਾਣੀ ਆ ਤੇ ਜੇਕਰ ਪਲੱਗ ਇਨ ਹਾਈਬ੍ਰਿਡਸ ਨੇ, ਮਤਲਬ ਥੋੜ੍ਹੀ ਜਿਹੀ ਜਿਹੜੀ ਆ ਬਿਜਲੀ ਨਾਲ ਚੱਲਦੀਆਂ, ਬਾਕੀ ਗੈਸ ਨਾਲ ਚੱਲਦੀਆਂ, ਉਹਨਾਂ ਦੇ ਉੱਤੇ ਵੀ $2500 ਦੀ ਰਿਬੇਟ ਦਿੱਤੀ ਜਾਵੇ ਜੇਕਰ ਉਹਨਾਂ ਦੀ ਕੀਮਤ $50,000 ਤੱਕ ਹੈਗੀ ਆ। ਪਰ ਉਹ ਕਹਿੰਦੇ ਵੀ ਅਸੀਂ ਕੈਨੇਡੀਅਨ ਆਟੋ ਇੰਡਸਟਰੀ ਨੂੰ ਬੂਸਟ ਕਰਨਾ ਚਾਹੁੰਦੇ ਆ। ਇਹ ਜਿਹੜਾ ਕੈਪ ਆ ਉਹ Canada ਦੇ ਵਿੱਚ ਬਣੀਆਂ ਪਲੱਗ ਇਨ ਹਾਈਬ੍ਰਿਡਸ ਅਤੇ EV ਦੇ ਉੱਤੇ ਲਾਗੂ ਨਹੀਂ ਹੋਊਗਾ। ਮਤਲਬ ਜੇ ਕੋਈ ਗੱਡੀ, ਇਲੈਕਟ੍ਰਿਕ ਗੱਡੀ Canada ਵਿੱਚ ਬਣੀ ਆ, ਜੇ ਕੋਈ ਪਲੱਗ ਇਨ ਹਾਈਬ੍ਰਿਡ ਗੱਡੀ Canada ਵਿੱਚ ਬਣੀ ਆ, ਉਹਦੇ ਉੱਤੇ 50,000 ਵਾਲਾ ਕੋਈ ਕੈਪ ਹੈ ਨਹੀਂਗਾ, ਉਹ ਤੁਹਾਨੂੰ ਫਿਰ ਰਿਬੇਟ ਮਿਲਦੀ ਰਹਿਣੀ ਆ। ਪਰ ਜਿਹੜੀਆਂ ਬਾਹਰਲੀਆਂ ਗੱਡੀਆਂ ਨੂੰ ਰਿਬੇਟ ਉਹਨੂੰ ਮਿਲਣੀ ਆ ਜਿਹੜੇ ਕਿ ਫ੍ਰੀ ਟ੍ਰੇਡ ਐਗਰੀਮੈਂਟ ਜੇਕਰ Canada ਦਾ ਕਿਸੇ ਮੁਲਕ ਨਾਲ ਹੋਇਆ ਆ, ਉਹਨਾਂ ਦੇ ਉੱਤੇ ਇਹ ਛੋਟ ਅਪਲਾਈ ਹੋਣੀ ਆ। ਸੋ ਕੁੱਲ ਮਿਲਾ ਕੇ ਇਹੀ ਆ ਕਿ Canada ਦੀਆਂ ਬਣੀਆਂ ਇਲੈਕਟ੍ਰਿਕ ਗੱਡੀਆਂ ਨੂੰ ਜ਼ਿਆਦਾ ਉਤਸ਼ਾਹਿਤ ਕੀਤਾ ਜਾ ਰਿਹਾ ਤਾਂ ਕਿ 5000 ਜਾਂ 2500 ਰਿਬੇਟ ਲੈ ਕੇ ਲੋਕ Canada ਦੀਆਂ ਬਣੀਆਂ ਹੋਈਆਂ ਗੱਡੀਆਂ ਵਧੇਰੇ ਖਰੀਦਣ।
ਇਸ ਦੇ ਨਾਲ ਹੀ ਗੱਲਬਾਤ ਕਰੀਏ ਜੀ ਆਪਾਂ ਵੈਨਕੂਵਰ ਦੇ ਸਿਆਲਾਂ ਦੀ। ਵੈਨਕੂਵਰ ਦੇ ਸਿਆਲ ਐਤਕੀ ਸੁੱਕੇ ਲੰਘ ਚੱਲੇ ਆ। ਮੀਂਹ ਤਾਂ ਕਾਫੀ ਪੈਂਦਾ ਰਿਹਾ, ਪਰ ਬਰਫ਼ ਜਿਹੜੀ ਆ ਬਿਲਕੁਲ ਨਹੀਂ ਪਈ। ਸਨੋ ਫਰੀ ਐਤਕੀ ਵੈਦਰ ਜਿਹੜਾ ਹੋ ਰਿਹਾ ਆ। ਹਾਲਾਂਕਿ Canada ਦੇ ਬਾਕੀ ਹਿੱਸਿਆਂ ਦੇ ਵਿੱਚ ਆਪਾਂ ਦੇਖ ਲਈਏ, ਮੌਂਟਰੀਅਲ, ਟਰਾਂਟੋ, ਈਵਨ ਮੈਨੀਟੋਬਾ ਦੇ ਵਿੱਚ ਜਾਂ ਐਡਮਿੰਟਨ, ਕੈਲਗਰੀ ਦੇ ਵਿੱਚ ਬਹੁਤ ਜ਼ਿਆਦਾ ਸਨੋ ਸਟਾਰਮ ਆਏ ਆ, ਕਾਫੀ ਠੰਡ ਰਹੀ ਆ। ਪਰ ਵੈਨਕੂਵਰ ਦੇ ਵਿੱਚ ਮੌਸਮ ਜਿਹੜਾ ਬੜਾ ਖੁਸ਼ਗਵਾਰ ਰਿਹਾ। ਕੁਝ ਦਿਨ ਜ਼ਰੂਰ ਮਾਈਨਸ ਵਿੱਚ ਗਿਆ ਟੈਂਪਰੇਚਰ, ਠੰਡ ਰਹੀ ਆ, ਕੋਰਾ ਪਿਆ ਆ, ਪਰ ਮੁੱਖ ਤੌਰ ਦੇ ਉੱਤੇ ਜਿਹੜਾ ਤਾਪਮਾਨ ਆ ਉਹ ਪਲੱਸ ਦੇ ਵਿੱਚ ਹੀ ਰਿਹਾ। ਕੱਲ੍ਹ 14 ਡਿਗਰੀ ਟੈਂਪਰੇਚਰ ਵੈਨਕੂਵਰ ਦੇ ਵਿੱਚ ਸੀਗਾ ਤੇ ਹੁਣ ਫਰਵਰੀ ਦਾ ਪਹਿਲਾ ਹਫ਼ਤਾ ਚੱਲ ਰਿਹਾ ਤੇ ਇਹਨਾਂ ਦਿਨਾਂ ਦੇ ਵਿੱਚ ਆ ਕੇ ਦਿਨ ਵੀ ਵੱਡੇ ਹੋ ਜਾਂਦੇ ਆ। ਵੈਸੇ ਵੀ ਜਿਹੜਾ ਆ ਉਹ ਤਾਪਮਾਨ ਕੁਦਰਤੀ ਤੌਰ ਦੇ ਉੱਤੇ ਵੱਧ ਜਾਂਦਾ। ਜੇਕਰ ਸਨੋ ਵਗੈਰਾ ਪੈਂਦੀ ਵੀ ਆ ਤਾਂ ਉਹ ਥੱਲੇ ਭੁੰਜੇ ਟਿਕਦੀ ਨਹੀਂ ਹੈਗੀ। ਸੋ ਅਜਿਹੇ ਹਾਲਾਤ ਦੇ ਵਿੱਚ ਐਤਕੀ ਸਿਆਲ ਜਿਹੜਾ ਉਹ ਬਿਲਕੁਲ ਹੀ ਸਨੋ ਫਰੀ ਲੰਘ ਗਿਆ ਆ। 43 ਸਾਲਾਂ ਦੇ ਵਿੱਚ ਪਹਿਲੀ ਵਾਰੀ ਕਹਿੰਦੇ ਇਹੋ ਜਿਹਾ ਹੋਇਆ। 1982-83 ਦਾ ਸਿਆਲ ਇਹੋ ਜਿਹਾ ਸੀਗਾ ਜਦੋਂ ਵੈਨਕੂਵਰ ਦੇ ਵਿੱਚ ਸਨੋ ਨਹੀਂ ਪਈ ਸੀ। ਸੋ ਕਈ ਲੋਕ ਕਹਿੰਦੇ ਆ ਜੀ ਵੀ ਇਹ ਧਰਤੀ ਗਰਮ ਹੋ ਰਹੀ ਆ, ਉਹਦਾ ਸਿੱਟਾ ਆ ਵੀ ਹੌਲੀ ਹੌਲੀ ਸਨੋ ਪੈਣੋਂ ਹਟ ਜਾਣੀ ਆ। ਪਰ ਜੇ ਆਪਾਂ ਰਿਕਾਰਡ ਦੇ ਹਿਸਾਬ ਨਾਲ ਦੇਖੀਏ ਫਿਰ ਤਾਂ 82-83 ਦੇ ਵਿੱਚ ਵੀ ਸਨੋ ਨਹੀਂ ਸੀ ਪਈ। ਸੋ ਇਹ ਇੱਕ ਕੁਦਰਤੀ ਵਰਤਾਰਾ ਵੀ ਸਮਝਿਆ ਜਾ ਸਕਦਾ। ਸੋ ਕੁੱਲ ਮਿਲਾ ਕੇ ਵੈਨਕੂਵਰ ਵਾਸੀ ਇਸ ਗੱਲੋਂ ਤਾਂ ਖੁਸ਼ ਨੇ ਵੀ ਐਤਕੀ ਸਿਆਲ ਜਿਹੜਾ ਸੁੱਕਾ ਲੰਘ ਗਿਆ ਤੇ ਬਹੁਤ ਵਧੀਆ ਸਾਰਾ ਕੁਝ ਚੱਲਦਾ ਰਿਹਾ। ਨਹੀਂ ਤਾਂ ਮਾੜੀ ਜਿਹੀ ਪਈ ਸਨੋ ਤੇ ਵੈਨਕੂਵਰ ਦੇ ਵਿੱਚ ਗੱਡੀਆਂ ਦੇ ਐਕਸੀਡੈਂਟ, ਟ੍ਰੈਫਿਕ ਜਾਮ, ਬਹੁਤ ਕੁਝ ਹੋਣ ਲੱਗ ਪੈਂਦਾ ਆ। ਦੂਜੇ ਪਾਸੇ ਇਹ ਵੀ ਗੱਲ ਹੈ ਕਿ ਸਨੋ ਘੱਟ ਪਈ ਆ, ਉਹਦੇ ਨਾਲ ਪਾਣੀ ਦੀ ਮੁਸ਼ਕਲ ਜਿਹੜੀ ਆ ਉਹ ਅਗਾਂਹ ਚੱਲ ਕੇ ਆ ਸਕਦੀ ਆ, ਕਿਉਂਕਿ ਵੈਨਕੂਵਰ ਦੇ ਵਿੱਚ ਜਿਹੜਾ ਪੀਣ ਵਾਲਾ ਪਾਣੀ ਆ ਉਹ ਪਹਾੜਾਂ ਦੇ ਉੱਤੇ ਪਈ ਬਰਫ਼ ਖੁਰ ਕੇ ਆਉਂਦੀ ਆ ਰੈਜ਼ਰਵਾਇਰ ਦੇ ਵਿੱਚ, ਉਹਨੂੰ ਫਿਰ ਸੋਧ ਕੇ ਭੇਜਿਆ ਜਾਂਦਾ। ਜੇ ਇਸ ਸਾਲ ਬਰਫ਼ ਘੱਟ ਪੈਂਦੀ ਆ, ਪਾਣੀ ਦੀ ਘਾਟ ਪੈਦਾ ਹੋ ਜਾਂਦੀ ਆ ਤੇ ਫਿਰ ਪੀਣ ਨੂੰ ਤਾਂ ਪਾਣੀ ਮਿਲਦਾ ਰਹਿੰਦਾ, ਕੋਈ ਚੱਕਰ ਨਹੀਂ, ਪਰ ਘਾਹ ਨੂੰ ਲਾਉਣ ਲਈ ਜਾਂ ਹੋਰ ਕੰਮਾਂ ਦੇ ਵਾਸਤੇ ਕਈ ਵਾਰੀ ਫਿਰ ਪਾਬੰਦੀਆਂ ਲੱਗ ਜਾਂਦੀਆਂ ਆ। ਸੋ ਇਸ ਕਰਕੇ ਨਾ ਗਰਮੀਆਂ ਦੇ ਵਿੱਚ ਪਾਣੀ ਦੀ ਛੋਟ ਦਾ ਸਾਹਮਣਾ, ਪਾਣੀ ਦੀ ਤੋੜ ਦਾ ਸਾਹਮਣਾ ਕਰਨਾ ਪੈ ਸਕਦਾ। ਅਖੀਰ ਦੇ ਵਿੱਚ ਗੱਲਬਾਤ ਕਰੀਏ ਰੂਸ ਅਤੇ ਅਮਰੀਕਾ ਦੀ। ਰੂਸ ਅਤੇ ਅਮਰੀਕਾ ਦੇ ਵਿਚਾਲੇ ਤਕਰੀਬਨ 50 ਸਾਲ ਤੋਂ ਇੱਕ ਸੰਧੀ ਚੱਲ ਰਹੀ ਸੀ ਕਿ ਆਪਾਂ ਪਰਮਾਣੂ ਹਥਿਆਰਾਂ ਦਾ ਵਿਸਥਾਰ ਨਹੀਂ ਕਰਨਾ, ਮਤਲਬ ਕਿ ਹੋਰ ਪਰਮਾਣੂ ਹਥਿਆਰ ਜਿਹੜੇ ਆ ਉਹ ਨਹੀਂ ਬਣਾਉਣੇ ਆ, ਬਲਕਿ ਹੌਲੀ ਹੌਲੀ ਘਟਾਉਣੇ ਆ। ਪਰ ਹੁਣ ਕੀ ਹੋਇਆ ਕਿ ਇਹ ਜਿਹੜੀ ਕੀਤੀ ਹੋਈ ਸੰਧੀ ਸੀਗੀ ਇਹ ਖੁਦ ਬਖੁਦ ਮੁੱਕ ਗਈ ਆ, ਕਿਉਂਕਿ ਇਹਨੂੰ ਅੱਗੇ ਨਹੀਂ ਵਧਾਇਆ ਗਿਆ। ਹਾਲਾਂਕਿ ਰੂਸ ਜਿਹੜਾ ਉਹ ਚਾਹੁੰਦਾ ਸੀ ਕਿ ਇਹ ਸੰਧੀ ਅੱਗੇ ਵਧ ਜਾਵੇ ਇੱਕ ਸਾਲ ਘੱਟੋ ਘੱਟ ਹੋਰ, ਪਰ ਅਮਰੀਕੀ ਪ੍ਰਸ਼ਾਸਨ ਨੇ ਨਾਂਹ ਕਰ ਦਿੱਤੀ ਆ। ਉਹ ਕਹਿੰਦੇ ਵੀ ਇਹਦਾ ਮਤਲਬ ਨਹੀਂ ਕੋਈ ਰਹਿ ਜਾਂਦਾ, ਕਿਉਂਕਿ ਪਹਿਲਾਂ ਕੀ ਸੀਗਾ ਕਿ ਦੋ ਮੁਲਕ ਸੀਗੇ ਵੱਡੇ, ਰੂਸ ਅਤੇ ਅਮਰੀਕਾ, ਜਿਨ੍ਹਾਂ ਦੇ ਕੋਲ ਪਰਮਾਣੂ ਹਥਿਆਰ ਆ। ਰੂਸ ਕੋਲੇ ਅਮਰੀਕਾ ਦੇ ਨਾਲੋਂ ਵੀ ਵੱਧ ਪਰਮਾਣੂ ਹਥਿਆਰ ਆ, ਪਰ ਹੁਣ ਕਹਿੰਦੇ ਵੀ ਤੀਜੀ ਤਾਕਤ ਚੀਨ ਵੀ ਜਿਹੜੀ ਉਹ ਵੀ ਸ਼ਾਮਲ ਹੋ ਗਿਆ, ਜਾਂ ਤਾਂ ਸੰਧੀ ਦੇ ਵਿੱਚ ਉਹਨਾਂ ਨੂੰ ਵੀ ਲੈ ਕੇ ਆਓ ਵੀ ਉਹ ਨਾ ਬਣਾਉਣ। ਸੋ ਰੂਸ ਤੇ ਅਮਰੀਕਾ ਵਾਲੇ ਜਿਹੜੇ ਆ ਉਹ ਹਥਿਆਰ ਨਾ ਬਣਾਉਣ, ਚੀਨ ਬਣਾਈ ਜਾਵੇ, ਜਿਹਨੂੰ ਕਿ ਅਮਰੀਕਾ ਆਪਣਾ ਵੱਡਾ ਦੁਸ਼ਮਣ ਸਮਝਦਾ। ਉਹ ਕਹਿੰਦੇ ਵੀ ਇਹਦੇ ਨਾਲ ਤਾਂ ਫਿਰ ਨੁਕਸਾਨ ਹੋਊਗਾ, ਇਸ ਕਰਕੇ ਅਸੀਂ ਸੰਧੀ ਨਹੀਂ ਕਰਨੀ। ਜੇਕਰ ਚੀਨ ਇਸ ਸੰਧੀ ਦੇ ਵਿੱਚ ਨਹੀਂ ਆਉਂਦਾ, ਉਹ ਆਪਣੀ ਮਰਜ਼ੀ ਦੇ ਨਾਲ ਹਥਿਆਰ ਬਣਾਈ ਜਾਂਦਾ ਆ, ਫਿਰ ਸਾਨੂੰ ਵੀ ਹਥਿਆਰ ਬਣਾਉਣੇ ਪੈਣਗੇ, ਕਿਉਂਕਿ ਬੈਲੈਂਸ ਰੱਖਣਾ ਪੈਣਾ, ਸੰਤੁਲਨ ਤਾਂ ਤਾਂ ਹੀ ਕਾਇਮ ਰਹੂਗਾ। ਸੋ ਇਸ ਕਰਕੇ ਅਮਰੀਕਾ ਵੱਲੋਂ ਨਾਂਹ ਹੋ ਗਈ ਆ ਤੇ ਇਹ 50 ਸਾਲ ਤੋਂ ਚੱਲੀ ਆ ਰਹੀ ਸੰਧੀ ਖਤਮ ਹੋ ਗਈ ਆ। ਇਹਦੇ ਨਾਲ ਦੁਨੀਆ ਦੇ ਵਿੱਚ ਇੱਕ ਵਾਰੀ ਫਿਰ ਪਰਮਾਣੂ ਹਥਿਆਰਾਂ ਦੀ ਹੋੜ ਜਿਹੜੀ ਲੱਗਣ ਦੀ ਪੂਰੀ ਪੂਰੀ ਸੰਭਾਵਨਾ ਆ। ਦੂਜੇ ਪਾਸੇ ਚੰਗੀ ਖਬਰ ਇਹ ਆ ਕਿ ਅਮਰੀਕਾ ਤੇ ਰੂਸ ਜਿਹੜੇ ਨੇ ਆਪਸ ਦੇ ਵਿੱਚ ਫੌਜੀ ਗੱਲਬਾਤ ਜਾਰੀ ਰੱਖਣ ਲਈ ਸਹਿਮਤ ਹੋ ਗਏ ਆ। ਤਕਰੀਬਨ 4 ਸਾਲ ਹੋ ਗਏ ਸੀਗੇ, ਫੌਜੀ ਗੱਲਬਾਤ ਹਾਈ ਲੈਵਲ ਦੀ ਬੰਦ ਕਰ ਦਿੱਤੀ ਗਈ ਸੀਗੀ, ਸਬੰਧ ਜਿਹੜੇ ਆ ਖਰਾਬ ਹੋ ਗਏ ਸੀ। ਉਸ ਤੋਂ ਬਾਅਦ ਰੂਸ ਨੇ ਯੂਕਰੇਨ ਤੇ ਹਮਲਾ ਕਰ ਦਿੱਤਾ ਸੀਗਾ। ਸੋ ਹਜੇ ਰੂਸ ਤੇ ਯੂਕਰੇਨ ਦੇ ਵਿਚਾਲੇ ਜੰਗ ਚੱਲ ਹੀ ਰਹੀ ਆ, ਸਮਝੌਤਾ ਕਰਾਉਣ ਦੀਆਂ ਕੋਸ਼ਿਸ਼ਾਂ ਜਿਹੜੀਆਂ ਉਹ ਚੱਲ ਹੀ ਰਹੀਆਂ ਆ। ਯੂਕਰੇਨ ਦੇ ਵਿੱਚ ਤਕਰੀਬਨ 55,000 ਫੌਜੀ ਮਾਰਿਆ ਜਾ ਚੁੱਕਾ ਆ, ਸਿਵਿਲੀਅਨਸ ਦਾ ਕੋਈ ਜਿਹੜਾ ਆ ਉਹ ਕਹਿ ਸਕਦੇ ਹਾਂ ਕਿ ਗਿਣਤੀ ਨਹੀਂ ਹੈਗੀ। ਸੋ ਹੁਣ ਇਹ ਹੋ ਗਿਆ ਕਿ ਜਿਹੜੀ ਇਹ ਹਾਈ ਲੈਵਲ ਦੀ ਮਿਲਟਰੀ ਕਮਿਊਨੀਕੇਸ਼ਨ ਆ ਖੋਲ੍ਹ ਦਿੱਤੀ ਗਈ ਆ ਤੇ 4 ਸਾਲ ਤੋਂ ਬਾਅਦ ਦੋਹਾਂ ਮੁਲਕਾਂ ਦੇ ਫੌਜੀ ਜਿਹੜੇ ਜਰਨੈਲ ਆ ਉਹ ਆਪਸ ਦੇ ਵਿੱਚ ਗੱਲਬਾਤ ਕਰਨ ਲੱਗਣਗੇ। ਮੁੱਖ ਨਿਸ਼ਾਨਾ ਇਹੀ ਆ ਵੀ ਰੂਸ ਅਤੇ ਯੂਕਰੇਨ ਦੇ ਵਿਚਾਲੇ ਜਿਹੜੀ ਲੱਗੀ ਹੋਈ ਜੰਗ ਆ ਉਹ ਕਿਸੇ ਤਰੀਕੇ ਦੇ ਨਾਲ ਮੁੱਕ ਜਾਵੇ। ਸੋ ਅਮਰੀਕਾ ਦੇ ਜਨਰਲ ਜਿਹੜੇ ਨੇ ਅਲੈਕਸਿਸ ਗੈਂਕੋਵਿਚ, ਉਹ ਇਸ ਵੇਲੇ ਅਬੂ ਧਾਬੀ ਦੇ ਵਿੱਚ ਯੂਰਪ ਨਾਟੋ ਦੇ ਫੌਜੀ ਜਰਨੈਲਾਂ ਦੇ ਨਾਲ ਮਿਲ ਕੇ ਰੂਸ ਅਤੇ ਯੂਕਰੇਨ ਦੇ ਫੌਜੀ ਜਰਨੈਲਾਂ ਦੇ ਨਾਲ ਗੱਲਬਾਤ ਕਰ ਰਹੇ ਆ, ਮਸਲੇ ਦਾ ਹੱਲ ਲੱਭਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਸੋ ਰੌਲਾ ਇਹੀ ਆ ਵੀ ਕਿਸੇ ਤਰੀਕੇ ਰੂਸ ਯੂਕਰੇਨ ਜੰਗ ਮੁੱਕ ਜਾਵੇ ਤਾਂ ਅਮਰੀਕਾ ਦੇ ਵਿੱਚੋਂ ਆਪਣੇ ਹੱਥ ਕੱਢਣੇ ਚਾਹੁੰਦਾ ਆ ਤੇ ਇਹਦੇ ਨਾਲ ਰੂਸ ਵੀ ਜਿਹੜਾ ਆ ਉਹ ਫਸਿਆ ਹੋਇਆ ਮਹਿਸੂਸ ਕਰ ਰਿਹਾ। ਜ਼ੋਰ ਉਹਦਾ ਵੀ ਬਹੁਤ ਲੱਗਾ ਹੋਇਆ। ਉਹ ਵੀ ਕਹਿੰਦੇ ਸੀ ਵੀ ਅਸੀਂ ਹਫ਼ਤੇ ਵਿੱਚ ਯੂਕਰੇਨ ਜਿੱਤ ਲੈਣਾ ਆ ਤੇ ਸਾਲ ਜਿਹੜਾ ਆ 3 ਹੋ ਚੱਲੇ ਨੇ। ਸੋ ਇਸ ਕਰਕੇ ਦੋਹੇਂ ਧਿਰਾਂ ਇਹ ਸਮਝਦੀਆਂ ਕਿ ਜੇਕਰ ਲੜਾਈ ਮੁੱਕ ਜਾਂਦੀ ਆ ਤਾਂ ਦੋਹਾਂ ਦੀ ਜਿਹੜੀ ਆ ਉਹ ਜਿੱਤ ਹੋ ਜਾਂਦੀ ਆ। ਸੋ ਦੇਖਦੇ ਹਾਂ ਗੱਲ ਅਗਾਂਹ ਨੂੰ ਕਿੱਧਰ ਨੂੰ ਜਾਂਦੀ ਆ। ਪਰ ਜਿਹੜੇ ਯੂਕਰੇਨ ਦੇ ਰਾਸ਼ਟਰਪਤੀ ਨੇ ਵਲਾਦੀਮੀਰ ਜ਼ੈਲੈਂਸਕੀ, ਉਹ ਕਹਿੰਦੇ ਸਾਡਾ ਨੁਕਸਾਨ ਬਹੁਤ ਹੋ ਗਿਆ ਆ, 55,000 ਸਾਡੇ ਫੌਜੀ ਜਿਹੜੇ ਇਸ ਜੰਗ ਵਿੱਚ ਮਾਰੇ ਜਾ ਚੁੱਕੇ ਆ, ਰੂਸ ਹਜੇ ਵੀ ਸਾਡੇ ਤੇ ਹਮਲੇ ਤੇ ਹਮਲਾ ਕਰ ਰਿਹਾ, ਸਾਡਾ ਇਨਫਰਾਸਟ੍ਰਕਚਰ ਜਿਹੜਾ ਆ ਤਬਾਹ ਕਰ ਦਿੱਤਾ ਗਿਆ। ਸੋ ਜਿਹੜੀ ਕੋਈ ਵੀ ਗੱਲਬਾਤ ਹੋਣੀ ਆ, ਕੋਈ ਵੀ ਫੈਸਲਾ ਹੋਣਾ, ਕੋਈ ਵੀ ਸਮਝੌਤਾ ਹੋਣਾ, ਉਹ ਯੂਕਰੇਨ ਦਾ ਮਾਣ ਸਤਿਕਾਰ, ਇੱਜ਼ਤ, ਰੁਤਬਾ ਦੇਖ ਕੇ ਕੀਤਾ ਜਾਵੇ, ਸਾਨੂੰ ਵਿੱਚ ਅੱਧ ਵਿਚਾਲੇ ਨਾ ਛੱਡਿਆ ਜਾਵੇ। ਇੱਥੇ ਹੀ ਆਪਾਂ ਅੱਜ ਦਾ ਪ੍ਰੋਗਰਾਮ ਮੁਕਾਉਂਦੇ ਹਾਂ ਤੇ ਕੱਲ੍ਹ ਦੀ ਛੁੱਟੀ ਕਰਨੀ ਪੈਣੀ ਹੈ ਜੀ, ਇੱਕ ਜ਼ਰੂਰੀ ਕੰਮ ਆ। ਤੇ ਆਪਾਂ ਹੁਣ ਸੋਮਵਾਰ ਨੂੰ ਤੁਹਾਡੇ ਦਰਸ਼ਨ ਕਰਾਂਗੇ। ਤਦ ਤੱਕ ਲਈ ਆਪ ਸਭ ਨੂੰ ਪਿਆਰ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ ਜੀ।
The Sahota Show is sponsored by Bharat Jeweller, Fiber Tech ਅਤੇ ਆਪਣਾ ਮੋਟਰਸ।